ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੱਲਣ ਦੇ ਵਿੱਚ। ਮੱਲਣ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਹੈਗਾ ਵਾ ਰਾਮੇਆਣੇ ਤੋਂ 5-4 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ। ਕੋਟਕਪੂਰੇ ਤੋਂ ਪੈਂਦਾ ਵਾ 23-24 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਿੱਤਰੋ। ਮੱਲਣ ਪਿੰਡ ਦੇ ਵਿੱਚ ਗੁਰਚਰਨ ਸਿੰਘ, ਸਰਦਾਰ ਗੁਰਚਰਨ ਸਿੰਘ ਨੰਬਰਦਾਰ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਕੇਵਲ ਸਿੰਘ ਬਾਈ ਕੇ ਘਰੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਬਾਈ ਹੁਣੀ ਨੰਬਰਦਾਰ ਵੱਜਦੇ ਆ ਪਿੰਡ ਦੇ ਵਿੱਚ, ਤੇ ਜਦੋਂ ਤੁਸੀਂ ਮੱਲਣ ਪਿੰਡ ਦੇ ਵਿੱਚ ਆ ਕੇ ਡਰਾਈਵਰ ਸਾਈਡ ਮੁੜਦੇ ਫਿਰਨੀ ਪੈ ਕੇ ਤੁਹਾਨੂੰ ਮਿੱਤਰੋ, ਜਿੱਥੇ ਪੀਜ਼ਾ ਹੱਟ ਆ ਉਹਦੇ ਬਿਲਕੁਲ ਆਪੋਜ਼ਿਟ ਕੋਲੇ ਬਾਈ ਹੁਣਾਂ ਦਾ ਘਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਚੰਗੇ ਦੋ ਪਸ਼ੂ ਰੱਖੇ ਹੋਏ ਆ। ਆਹ ਦੋਵੇਂ ਖੜੇ ਆ ਜਿਹੜੇ ਮਿੱਤਰੋ, ਮਾਂ ਪੁੱਤ ਖੜੇ ਹੋਏ ਆ। ਪੁੱਤ ਵਿਕਾਊ ਆ ਤੇ ਮਾਂ ਦੇ ਕੋਲੇ ਤਾਂ ਦਰਸ਼ਨ ਕਰਵਾਉਣੇ ਆ ਵੀ ਤੁਹਾਨੂੰ ਸੁਧਰੀ ਹੋਈ ਬਣੀ ਹੋਈ ਬਰੀਡ ਮਿਲ ਜੂਗੀ ਮਿੱਤਰੋ। ਆਪ ਹੈਗਾ ਇਹ ਕੱਟਾ, ਮੂੰਹ ਤੋਂ ਇੱਕ ਦੰਦ ਸੁੱਟ ਚੁੱਕਿਆ ਵਾ ਮਿੱਤਰੋ। 2 ਤੋਂ 2.5 ਸਾਲ ਦੇ ਵਿਚਕਾਰ ਇਹਦੀ ਉਮਰ ਹੋ ਚੁੱਕੀ ਆ ਔਰ ਦੋਂਦਾ ਦੋਂਦਾ ਇਹ ਹੋ ਚੁੱਕਿਆ ਵਾ ਮਿੱਤਰੋ। ਔਰ ਵੱਡੀ ਗੱਲ ਇੱਕ ਹੋਰ ਦੱਸ ਦੇਵਾਂ ਵੀ ਇਹ ਪਿਓ ਵਾਲੇ ਪੱਖ ਤੋਂ ਜਿਹੜਾ ਹਿਸਾਰ ਯੂਨੀਵਰਸਿਟੀ ਦਾ ਸੀਮਨ ਆਉਂਦਾ ਸੀ ਸੁਲਤਾਨ ਦਾ, ਉਸ ਸੀਮਨ ਦਾ ਵਾ ਮਿੱਤਰੋ। ਇਹ ਜਿਹੜਾ ਪਿਓ ਵਾਲੇ ਪੱਖ ਤੋਂ ਸੁਲਤਾਨ ਦਾ ਆ ਗਿਆ, ਮਾਂ ਇਹਦੀ ਕੋਲੇ ਖੜੀ ਹੋਈ ਆ ਮਿੱਤਰੋ, ਜਿੰਦਾ ਸੱਜਰ ਦਾ ਰਿਕਾਰਡ ਜਦੋਂ ਐਨ ਡਾਲਿਆਂ ਦੇ ਉੱਤੇ ਜਦੋਂ ਤਾਜੀ ਸੂੰਦੀ ਆ ਮਿੱਤਰੋ, 24-25 ਕਿਲੋ ਦੁੱਧ ਕੰਡੇ ਦੇ ਉੱਤੇ ਟੌਰਾਂ ਨਾਲ ਤੋਲਦੀ ਆ। ਹੁਣ ਵੀ ਮੈਂਹ 10 ਮਹੀਨਿਆਂ ਦੀ ਸੂਈ, 1 ਮਹੀਨੇ ਦੀ ਗੱਭਣ, ਹੁਣ ਵੀ ਇਸ ਟਾਈਮ ਦੁੱਧ ਆ ਜਿਹੜਾ ਕਰਮਾਂ ਵਾਲੀ ਦੇ ਥੱਲੇ ਉਹ 12-13 ਕਿਲੋ ਦੁੱਧ ਤੇ ਹੁਣ ਵੀ ਚੱਲਦੀ ਆ ਇੱਕ ਆਮ ਇੱਕ ਦਰਮਿਆਨੀ ਸੇਵਾ ਤੇ, ਕਿਉਂਕਿ ਜਿਹੜੀ ਚੰਗੀ ਮੈਂਹ ਦੁਧਾਰੂ ਮੈਂਹ ਹੁੰਦੀ ਆ, ਉਹਨੂੰ ਰੈਸਟ ਹੋਰ ਹਿਸਾਬ ਦੀ ਦੇਣੀ ਚਾਹੀਦੀ ਆ, ਉਹਨੂੰ ਉਹਦੀ ਬਰੀਕੀ ਦੀ ਸੰਭਾਲ ਬਹੁਤ ਜ਼ਰੂਰੀ ਹੁੰਦੀ ਆ। ਇਸ ਮੈਂਹ ਨੂੰ ਜਿਹੜਾ ਵੀ ਭਰਾ ਮੰਨ ਲਓ ਚੰਗਾ ਟਿਕਾਣੇ ਦਾ ਸਾਂਭ ਵਾਲਾ ਹੋਇਆ ਨਾ, ਜਿਹੜੀ ਮੈਂਹ ਦੀ ਬਰੀਕੀ ਆ ਮਿੱਤਰੋ 27-28 ਕਿਲੋ ਵਾਲੀ ਮੈਂਹ ਆ। 24-25 ਕਿਲੋ ਵਾਲੀ ਮਾਂ ਦਾ ਪੁੱਤ ਦਵਾਉਣ ਲੱਗਾ ਵਾਂ, ਸੁਧਰੀ ਹੋਈ ਬਰੀਡ, ਬਣੀ ਹੋਈ ਬਰੀਡ ਤੁਹਾਡੇ ਘਰੇ ਪਹੁੰਚਾਉਣ ਲੱਗਾ ਵਾਂ ਮਿੱਤਰੋ। ਇਹ ਕੱਟਾ ਵਿਕਾਊ ਆ, ਇਸੇ ਮਾਂ ਦਾ ਪੁੱਤ ਆ, ਪਿਓ ਵਾਲੇ ਪੱਖ ਤੋਂ ਸੁਲਤਾਨ ਹਿਸਾਰ ਯੂਨੀਵਰਸਿਟੀ ਵਾਲੇ ਦਾ ਪੁੱਤ ਆ, ਦੋਂਦਾ ਹੋ ਚੁੱਕਿਆ ਵਾ ਇਹ। ਸਾਂਭ ਸੰਭਾਲ ਇਹਦੀ ਜਿਹੜੀ ਕਰ ਲਿਓ, ਜਾ ਕੇ ਤੋਰ ਫੇਰ ਲਿਓ ਮਿੱਤਰੋ। ਇੱਕ ਤੁਹਾਡੇ ਘਰੇ ਦੁੱਧ ਵਾਲੀ ਲਾਈਨ ਆ ਜਾਊਗੀ, ਤੁਹਾਡੇ ਘਰੇ ਬਹੁਤ ਚੰਗੀ ਬਲੱਡ ਲਾਈਨ ਤਿਆਰ ਹੋ ਜਾਊਗੀ, ਕਿਉਂਕਿ ਤੁਸੀਂ ਦੁੱਧ ਲੈਣਾ ਚਾਹੁੰਦੇ ਆ ਤੇ ਕੱਟੇ ਦੇ ਦਰਸ਼ਨ ਕਰ ਲਿਓ। ਸੀਲ ਠੰਡਾ, ਛੋਟੇ ਸਿੰਗ ਦਾ, ਦਰਮਿਆਨੇ ਸਾਈਜ਼ ਦੇ ਵਿੱਚ। ਰੇਟ ਇਹਦਾ ਬਾਈ ਹੁਣਾਂ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ ਬਾਈ। ਸਰਦਾਰ ਗੁਰਚਰਨ ਸਿੰਘ ਨੰਬਰਦਾਰ, ਕੇਵਲ ਸਿੰਘ ਨੰਬਰਦਾਰ, ਇਹਨਾਂ ਦੇ ਘਰੇ ਇਹ ਕੱਟਾ ਪਿੰਡ ਮੱਲਣ ਦੇ ਵਿੱਚ ਖੜਿਆ ਹੋਇਆ ਵਾ ਮਿੱਤਰੋ। ਥਾਂ ਥੋੜਾ ਕਰਕੇ ਤੁਹਾਨੂੰ ਲੰਮੀ ਝਲਕ ਨਹੀਂ ਇਹਦੀ ਮੈਂ ਮਰਾ ਸਕਦਾ, ਤੇ ਜੇ ਇਹ ਕੱਟੇ ਨੂੰ ਤੁਸੀਂ ਆ ਕੇ ਵੇਖਣਾ ਵਾ, ਫੋਨ ਨੰਬਰ ਬਾਈਆਂ ਦਾ ਨੋਟ ਕਰ ਲਓ ਮਿੱਤਰੋ। ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ, ਨੰਬਰ ਤੁਹਾਨੂੰ ਦੱਸਣ ਲੱਗਾ ਵਾਂ। ਚੱਕ ਲਓ ਕਾਪੀ ਪੈਨ ਤੇ ਲਿਖ ਲਓ ਕੇਰਾਂ ਦੀ। ਨੰਬਰ ਮਿੱਤਰੋ ਬਾਈ ਦਾ ਹੈਗਾ 98773 ਔਰ ਦੂਜਾ ਨੰਬਰ, ਸੌਰੀ, 95758।
98773 95758, 98773 95758 ਬਾਈ ਦਾ ਨੰਬਰ ਆ। ਜਦੋਂ ਘਰ ਦਾ ਘਰ ਪੁੱਛ ਕੇ ਮਿੱਤਰੋ ਪਿੰਡ ਮੱਲਣ ਦੇ ਵਿੱਚ ਐਂਟਰੀ ਮਾਰਨੀ ਆ। ਲੈ ਵੀ ਮਿੱਤਰੋ, ਜੇ ਚੰਗੀ ਲਾਈਨ ਬਣਾਉਣਾ ਚਾਹੁੰਦੇ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਫਿਰ ਸਾਡੇ ਜੁੜੇ ਰਹੋ ਚੈਨਲ ਦੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਅਪਡੇਟ ਦੇ ਨਾਲ।